2016 ਤੋਂ ਮੋਰਚੇ ਲਾਉਂਦੇ ਆਏ ਆ ਕਾਲੇ ਪਾਣੀ ਦੀ, ਕਾਲੀ ਸੁਆਹ ਦੀ। ਸਾਡੀ ਕਿਸੇ ਨੇ ਇੱਕ ਨਹੀਂ ਸੁਣੀ, ਨਾ ਕਿਸੇ ਸਰਕਾਰ ਨੇ ਸੁਣੀ ਆ, ਨਾ ਕਿਸੇ ਨੇ ਡਾਈਂਗ ਵਾਲੇ ਨੇ ਸੁਣੀ ਆ।
ਜਿੱਥੇ ਅਸੀਂ ਵਾਸ਼ ਬੇਸਿਨ 'ਚ ਮੂੰਹ ਧੋਂਦੇ ਹਾਂ, ਉਹ ਵਾਸ਼ ਬੇਸਿਨ ਚਿੱਟੇ ਦਾ ਕਾਲਾ ਹੋ ਜਾਂਦਾ। ਕੋਠੇ ਜਾ ਕੇ ਦੇਖ ਲਓ, ਡਿਪਟੀ ਸਾਹਿਬ ਦੇਖ ਲੈਣ, ਜਿਹੜਾ ਮਰਜ਼ੀ ਬੰਦਾ ਤੁਹਾਡਾ ਪੰਜਾਬ ਸਰਕਾਰ ਦਾ ਆ ਕੇ ਦੇਖ ਸਕਦਾ ਵਾ।
ਜਿੰਨੇ ਵੀ ਆਵਾਜ਼ ਉਠਾਈ ਹੈ ਨਾ ਸਾਡੇ ਹੱਕ ਦੇ ਵਿੱਚ, ਤਾਂ ਉਹਨੂੰ ਦਬਾਇਆ ਗਿਆ ਹੋਇਆ ਵਾ। ਅਸੀਂ ਇਸ ਵਕਤ ਕੋਈ ਲੱਖੇ ਸਿਧਾਣੇ ਦੇ ਨਾਲ ਖੜੇ ਆ, ਉਹਦੀ ਆਵਾਜ਼ ਦੱਬਣ ਨਹੀਂ ਦੇਣੀ। ਅਸੀਂ ਆਪ ਪਬਲਿਕ ਆਣ ਕੇ ਅੱਗੇ ਹੋ ਕੇ ਖੜੇ ਆ।
ਅਸੀਂ ਬੁੱਢੇ ਰਾਤ ਦੇ ਨਹਾਉਂਦੇ ਸੀ ਤੇ ਵਾਦੇ ਅਸੀਂ ਇਸ਼ਨਾਨ ਕਰਦੇ ਸੀ, ਚੰਗਾ ਪਾਣੀ ਸੀ। ਜਦ ਦੀ ਇਹ ਡੈਂਗਾਂ ਆਈਆਂ ਤੇ ਸਰਕਾਰਾਂ ਦਾ ਕੰਮ ਆ।
ਜਿਹੜਾ ਡੈਂਗਾ ਦਾ ਪਾਣੀ ਆਂਦਾ ਨਾ ਡੈਂਗ ਦੇ ਵਿੱਚ, ਤੇ ਕਾਲਾ ਪਾਣੀ ਹੋਇਆ ਪਿਆ ਸਾਰਾ। ਪਾਣੀ ਸਾਫ਼ ਆਂਦਾ ਸੀ ਪਹਿਲੇ ਤੇ ਹੁਣ ਕਾਲਾ ਪਾਣੀ ਕਰਤਾ ਇਹਨਾਂ ਨੇ ਆ।
ਇੱਥੇ ਸਰੋਵਰ ਬਣਿਆ ਸੀ, ਇੱਥੇ ਸਰੋਵਰ ਬਣੇ, ਲੋਕੀ ਵਿਸਾਖੀ ਦੇ ਅੱਗੋਂ ਪਿੱਛੋਂ ਇਸ਼ਨਾਨ ਕਰਦੇ ਸੀ। ਅੱਜ ਉਹ ਸਰੋਵਰ ਕਿੱਥੇ ਆ? ਇਹਨਾਂ ਦੀਆਂ ਡਾਈਂਗਾਂ ਦੀ ਖਾਤਰ ਉਹ ਸਰੋਵਰ ਵੀ ਇੱਥੋਂ ਪੁੱਟਿਆ ਗਿਆ, ਪੂਰਿਆ ਗਿਆ, ਕਿਉਂਕਿ ਕਾਲੀ ਸੁਆਹ ਦੇ ਸਰੋਵਰ 'ਚ ਕੌਣ ਨਹਾਏਗਾ?
ਇਹਦਾ ਕਾਰਨ ਕੀ ਹੈ, ਕਿਉਂ ਇਹ?
ਇਹਦਾ ਕਾਰਨ ਕੀ ਹੈ ਵੀ ਇਹ ਗੰਦਾ ਨਾਲਾ ਕਰਤਾ, ਇਹਨੂੰ ਪਵਿੱਤਰ ਪਾਣੀ ਕਰੋ। ਡੈਂਗਾਂ ਜਿਹੜੀ ਹੈਗੀਆਂ, ਇਹ ਧੂੰਆਂ ਗਿਰਦਾ, ਸਾਡੇ ਘਰ ਜਾਂਦੀ ਆ, ਸਾਡੇ ਬੱਚੇ ਦੁਖੀ ਹੁੰਦੇ ਆ, ਸਾਡੇ ਬੁੱਢੇ ਬਰਬਾਦ ਹੁੰਦੇ ਆ, ਸਾਡੇ ਨੌਜਵਾਨ ਕਿੰਨੇ ਮਰ ਗਏ, ਅਸੀਂ ਜੇਲ੍ਹ ਦੇ ਅੰਦਰ ਬੈਠੇ ਆ।
ਸਤਿ ਸ਼੍ਰੀ ਅਕਾਲ, Ludhiana Live ਦੇਖ ਰਹੇ ਹੋ ਤੁਸੀਂ, ਮੈਂ ਨਿਤਿਨ ਤਿਵਾੜੀ। ਤਾਂ ਦੱਸ ਦਈਏ ਕਿ ਪਹੁੰਚੇ ਹਾਂ ਲੁਧਿਆਣਾ ਤਾਜਪੁਰ ਰੋਡ ਤੇ, ਜਿੱਥੇ ਦੱਸ ਦਿੰਦੇ ਹਾਂ ਕਿ ਕਾਲਾ ਪਾਣੀ ਮੋਰਚਾ ਵੱਲੋਂ ਜਿਹੜਾ ਹੈ 3 ਦਸੰਬਰ ਨੂੰ ਇੱਕ ਕਾਲ ਦਿੱਤੀ ਗਈ ਸੀਗੀ। ਤਾਂ ਅੱਜ 3 ਦਸੰਬਰ ਉਹ ਦਿਨ ਆ ਚੁੱਕਿਆ ਜਿਸ ਦਿਨ ਦੇ ਵਿੱਚ ਜਿਹੜਾ ਹੈ ਕਾਲਾ ਪਾਣੀ, ਦੱਸ ਦਿੰਦੇ ਹਾਂ ਤੁਹਾਨੂੰ ਕਿ ਗੰਦੇ ਨਾਲੇ ਦਾ ਨਾਮ ਜਿਹੜਾ ਸੀਗਾ ਪਹਿਲਾਂ ਬੁੱਢਾ ਦਰਿਆ ਸੀਗਾ, ਤਾਂ ਉਹ ਬੁੱਢੇ ਦਰਿਆ ਤੋਂ ਜਿਹੜਾ ਗੰਦਾ ਨਾਲਾ ਕਿਵੇਂ ਬਣ ਗਿਆ, ਉਹ ਲੋਕ ਅੱਜ ਇੱਥੇ ਕਾਫੀ ਮੌਜੂਦ ਨੇ। ਸੋ ਗੱਲਬਾਤ ਵੀ ਕਰਾਂਗੇ, ਲਾਜ਼ਮੀ ਹੈ ਕਿਉਂਕਿ 3 ਦਸੰਬਰ ਦਾ ਅੱਜ ਡੇ ਹੈ, ਤਾਂ 3 ਦਸੰਬਰ ਨੂੰ ਜਿਹੜਾ ਉਹਨਾਂ ਵੱਲੋਂ ਕਿਹਾ ਗਿਆ ਸੀਗਾ ਕਿ ਪਲਾਂਟ ਨੂੰ ਜਿਹੜਾ ਹੈ ਬੰਦ ਕੀਤਾ ਜਾਊਗਾ ਕਾਲਾ ਪਾਣੀ ਮੋਰਚੇ ਵੱਲੋਂ। ਤਾਂ ਲੋਕ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਇਕੱਠ ਜਿਹੜਾ ਉਹਨਾਂ ਦਾ ਇਕੱਠ ਹੈ। ਤਾਂ ਇੱਕ ਪਾਸੇ ਦੇਖ ਸਕਦੇ ਹੋ ਤੁਸੀਂ ਕਿ ਲੋਕਾਂ ਵੱਲੋਂ ਕਿਤੇ ਨਾ ਕਿਤੇ ਰੋਸ ਜਿਹੜਾ ਆਪਸ ਵਿੱਚ ਜਤਾਇਆ ਜਾ ਰਿਹਾ, ਪਰ ਲੋਕ ਇੱਥੇ ਮੌਕੇ ਤੇ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਤੁਹਾਨੂੰ ਦਿਖਾ ਦਿੰਦੇ ਹਾਂ ਇਸ ਟਾਈਮ ਸਪੋਰਟ ਤੇ ਤਾਜਪੁਰ ਰੋਡ ਬਿਲਕੁਲ ਚੌਕੀ ਦੇ ਸਾਹਮਣੇ ਖੜੇ, ਜਿੱਥੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਕਿ ਇੱਕ ਪਾਸੇ ਬੈਰੀਕੇਡ ਕੀਤਾ ਹੋਇਆ ਤਾਂ ਦੂਜੇ ਪਾਸੇ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਕਾਰਨ ਕੀ, ਕਿਉਂਕਿ ਦੱਸ ਦਿੰਦੇ ਆ ਤੁਹਾਨੂੰ ਕਾਲਾ ਪਾਣੀ ਜਿਹੜਾ ਦੱਸ ਦਿੰਦੇ ਆ ਬੁੱਢਾ ਦਰਿਆ ਸੀਗਾ, ਉਹਨੂੰ ਜਿਹੜਾ ਗੰਦਾ ਨਾਲਾ ਜਿਹੜਾ ਨਾਮ ਜਿਹੜਾ ਉਹਦਾ ਬਣ ਚੁੱਕਿਆ, ਤਾਂ ਗੰਦਾ ਨਾਲਾ ਕਿਵੇਂ ਬਣਿਆ ਸਭ ਤੋਂ ਵੱਡੀ ਗੱਲ ਹੈ, ਕਿਉਂਕਿ ਕਾਫੀ ਜਿਹੜਾ ਹੈ ਕਿਤੇ ਨਾ ਕਿਤੇ ਉਸ ਗੰਦੇ ਨਾਲੇ ਦੇ ਨਾਲ ਜਿਹੜਾ ਕਿਤੇ ਨਾ ਕਿਤੇ ਕਈ ਪਿੰਡਾਂ ਦੇ ਵਿੱਚ ਜਿਹੜਾ ਲੋਕਾਂ ਨੂੰ ਕੈਂਸਰ ਵਰਗੀਆਂ ਜਿਹੜੀਆਂ ਬਿਮਾਰੀਆਂ ਪੈਂਦੀਆਂ ਨੇ, ਤਾਂ ਕਾਲਾ ਪੀਲੀਆ ਵੀ ਜਿਹਨੂੰ ਕਿਹਾ ਜਾ ਸਕਦਾ, ਉਹ ਵੀ ਬਿਮਾਰੀਆਂ ਕਈ ਲੋਕਾਂ ਨੂੰ ਕਈ ਪਿੰਡਾਂ ਦੇ ਵਿੱਚ ਲੱਗ ਰਹੀਆਂ ਨੇ। ਤਾਂ ਇਦਾਂ ਦੇ ਕਈ ਜ਼ਿਲ੍ਹੇ ਨੇ ਜੇ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਕਿਤੇ ਨਾ ਕਿਤੇ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਤਾਂ ਸਭ ਤੋਂ ਬਜ਼ੁਰਗ ਇਸ ਟਾਈਮ ਮਾਤਾ ਸਾਡੇ ਨਾਲ ਮੌਜੂਦ ਨੇ ਜਿਹੜੇ ਉਹ ਵੀ ਸਪੋਰਟ ਤੇ ਇਸ ਟਾਈਮ ਦੇਖ ਸਕਦੇ ਹੋ ਤੁਸੀਂ ਕਿ ਇੱਕ ਪਾਸੇ ਬੈਰੀਕੇਡ ਲੱਗੇ ਹੋਏ ਨੇ ਤਾਂ ਇੱਕ ਪਾਸੇ ਕੁਰਸੀ ਡਾਹ ਕੇ ਉਹਨਾਂ ਵੱਲੋਂ ਵੀ ਉਹ ਵੀ ਜਿਹੜਾ ਇਸ ਟਾਈਮ ਬੈਠੇ ਨੇ। ਗੱਲਬਾਤ ਕਰਦੇ ਆ ਵੀ ਕਿਹਨਾਂ ਵੱਲੋਂ ਨੇ, ਆਪਣੇ ਹੱਕ ਦੀ ਲੜਾਈ ਲੜਨ ਵਾਸਤੇ ਜਾਂ ਸਿਰਫ ਕਾਲਾ ਪਾਣੀ ਮੋਰਚੇ ਵੱਲੋਂ?
ਨਹੀਂ ਜੀ, ਅਸੀਂ ਹੱਕ ਦੀ ਲੜਾਈ ਲੜਨ ਵਾਸਤੇ ਆ, ਕਾਲਾ ਪਾਣੀ ਦੇ ਮੋਰਚੇ ਵੱਲੋਂ ਵੀ ਆ, ਕਿਉਂਕਿ ਅਸੀਂ 2016 ਤੋਂ ਮੋਰਚੇ ਲਾਉਂਦੇ ਆਏ ਆ ਕਾਲੇ ਪਾਣੀ ਦੀ, ਕਾਲੀ ਸਵਾਹ ਦੀ। ਸਾਡੀ ਕਿਸੇ ਨੇ ਇੱਕ ਨਹੀਂ ਸੁਣੀ, ਨਾ ਕਿਸੇ ਸਰਕਾਰ ਨੇ ਸੁਣੀ ਆ, ਨਾ ਕਿਸੇ ਨੇ ਡੈਂਗ ਵਾਲੇ ਨੇ ਸੁਣੀ ਆ। ਅੱਜ ਅਸੀਂ ਇੱਥੇ ਦੇ ਮਰੀਜ਼ ਹੋ ਗਿਆ, ਆਪਣੇ ਕੈਂਸਰ ਦੇ ਇੰਨੇ ਮਰੀਜ਼ ਹੋ ਚੁੱਕੇ ਨੇ ਕਿ ਪੁੱਛੋ ਕੁਛ ਨਾ। ਇਹ ਕਾਲੀ ਸਵਾਹ ਉੱਡਦੀ ਆ, ਅੱਖਾਂ 'ਚ ਪੈਂਦੀ ਆ, ਅੱਖਾਂ 'ਚ ਜੇ ਨਹੀਂ ਨਿਕਲਦੀ ਤੇ ਅੱਖਾਂ 'ਚ ਕੈਂਸਰ ਹੋ ਰਹੀ ਆ, ਗਲੇ ਦੀ ਕੈਂਸਰ ਹੋ ਰਹੀ ਆ, ਹਾਰਟ ਦੇ ਮਰੀਜ਼ ਹੋ ਰਹੇ ਨੇ। ਇੰਨਾ ਪਾਣੀ ਗੰਦਾ ਹੈ ਕਿ ਪੀਣ ਦੇ ਲਾਇਕ ਨਹੀਂ। ਸਾਡੀਆਂ ਕੋਟ ਘਰੀ ਜਾ ਕੇ
ਵੀ ਇਹਨਾਂ ਨੂੰ ਕਹੋ ਕਿ ਜਿੱਥੇ ਅਸੀਂ ਮੂੰਹ ਧੋਂਦੇ ਹਾਂ, ਉਹ ਜਗ੍ਹਾ ਵੀ ਜਾ ਕੇ ਦੇਖ ਲਓ, ਕਾਲੀ ਹੋਈ ਪਈ ਹੈ।
ਕਿੱਦਾਂ ਜੀ, ਕਿੱਦਾਂ?
ਅਸੀਂ ਮੂੰਹ ਧੋਂਦੇ ਹਾਂ ਉੱਥੇ ਕਾਲੀ
ਜਿੱਥੇ ਅਸੀਂ ਵਾਸ਼ ਬੇਸਨ 'ਚ ਮੂੰਹ ਧੋਂਦੇ ਹਾਂ, ਉਹ ਵਾਸ਼ ਬੇਸਨ ਚਿੱਟੇ ਦਾ ਕਾਲਾ ਹੋ ਜਾਂਦਾ। ਕੋਠੇ ਜਾ ਕੇ ਦੇਖ ਲਓ, ਡਿਪਟੀ ਸਾਹਿਬ ਦੇਖ ਲੈਣ, ਜਿਹੜਾ ਮਰਜ਼ੀ ਬੰਦਾ ਤੁਹਾਡਾ ਪੰਜਾਬ ਸਰਕਾਰ ਦਾ ਆ ਕੇ ਦੇਖ ਸਕਦਾ ਵਾ। ਇੰਨਾ ਮਾਹੌਲ ਖਰਾਬ ਕਰ।
ਤੁਹਾਡੀ ਉਮਰ ਕਿੰਨੀ ਹੋ ਗਈ?
ਮੇਰੀ 28 ਸਾਲ।
28 ਸਾਲ ਦੀ ਉਮਰ ਦੇ ਵਿੱਚ ਗੰਦੇ ਨਾਲੇ ਨੂੰ ਜਦੋਂ ਪਹਿਲੀ ਵਾਰੀ ਦੇਖਿਆ ਸੀਗਾ, ਕਿੱਦਾਂ ਦਾ ਦੇਖਿਆ ਸੀ?
ਇੱਥੇ ਸਾਫ ਪਾਣੀ
ਪੁੱਛੋ ਹੀ ਨਹੀਂ ਜੀ, ਸਾਫ ਪਾਣੀ ਸੀਗਾ ਉਦੋਂ, ਸਭ ਕੁਝ ਓਕੇ ਸੀਗਾ। ਇਹ 7-8 ਸਾਲ ਤੋਂ, 10 ਕੁ ਸਾਲ ਹੀ ਹੋ ਗਏ ਮੰਨੋ ਕਿ ਬਹੁਤ ਜ਼ਿਆਦਾ ਮਾਹੌਲ ਖਰਾਬ ਕਰਤਾ ਡੈਂਗਾ ਵਾਲਿਆਂ ਨੇ।
ਇੱਥੇ ਬਿਲਕੁਲ।
ਇੰਨੀਆਂ ਮੈਂ ਕਹਿੰਦੀ ਤਾਜਪੁਰ ਰੋਡ ਤੋਂ ਆ ਕੇ ਕੋਈ ਵੀ ਇੱਥੋਂ ਆਪਣੀ ਸਹੀ ਅੱਖ ਵਾਪਸ ਲੈ ਕੇ ਨਹੀਂ ਜਾ ਸਕਦਾ।
ਬਿਲਕੁਲ। ਹਾਂਜੀ ਮਾਤਾ ਜੀ, ਕੀ ਕਹਿ
ਇੱਥੇ ਤੇ ਮਾਤਾ ਕਰਮ ਕੌਰ ਕਲੋਨੀ ਆ, ਇੱਥੇ ਸਰੋਵਰ ਬਣਿਆ ਸੀ। ਇੱਥੇ ਸਰੋਵਰ ਬਣੇ, ਲੋਕੀ ਵਿਸਾਖੀ ਦੇ ਅੱਗੋਂ ਪਿੱਛੋਂ ਇਸ਼ਨਾਨ ਕਰਦੇ ਸੀ। ਅੱਜ ਉਹ ਸਰੋਵਰ ਕਿੱਥੇ ਆ? ਇਹਨਾਂ ਦੀਆਂ ਡਾਈਂਗਾਂ ਦੀ ਖਾਤਰ ਉਹ ਸਰੋਵਰ ਵੀ ਇੱਥੋਂ ਪੁੱਟਿਆ ਗਿਆ, ਪੂਰਿਆ ਗਿਆ, ਕਿਉਂਕਿ ਕਾਲੀ ਸਵਾਹ ਦੇ ਸਰੋਵਰ 'ਚ ਕੌਣ ਨਹਾਏਗਾ? ਕੌਣ ਨਹਾਏਗਾ?
ਮਾਤਾ ਜੀ, ਇਸ ਜਗ੍ਹਾ ਦੇ ਵਿੱਚ ਜਿੰਨੇ ਜਣੇ ਖੜੇ, ਸਭ ਤੋਂ ਵੱਧ ਤੁਹਾਡੀ ਉਮਰ ਹੈ।
ਹਾਂਜੀ,
ਤੁਸੀਂ ਆਪਣੇ ਕਿਸ ਉਮਰ ਤੋਂ ਜਿਹੜਾ ਹੈ, ਤਕਰੀਬਨ ਕਿੰਨੇ ਸਾਲ ਪਿੱਛੇ ਤੋਂ ਜਿਹੜਾ ਹੈ ਬੁੱਢੇ ਦਰਿਆ ਨੂੰ ਗੰਦੇ ਨਾਲੀ ਦੇ ਵਿੱਚ ਪਰਿਵਰਤਿਤ ਹੁੰਦਾ ਦੇਖ?
ਮੈਂ ਇੱਥੋਂ ਜੀ, ਇੱਥੋਂ 30 ਸਾਲ ਤੋਂ ਮੈਂ ਇੱਥੇ ਰਹਿ ਰਹੀ ਹਾਂ। 30 ਸਾਲ ਤੋਂ ਅਸੀਂ ਰਹੇ ਹਾਂ ਕਿ ਤਾਂ ਇਹ ਜਿਹੜਾ ਏਰੀਆ ਸੀ, ਇੱਥੇ ਇੰਨਾ ਕੂੰਜ ਵਰਗਾ ਪਾਣੀ ਸੀ। ਅਸੀਂ ਵਿਸਾਖੀ ਆਪ ਖੁਦ ਇੱਥੇ ਨਹਾਉਣ ਆਉਂਦੇ ਸੀ। ਇਸ ਮੁਹੱਲੇ ਵਿੱਚ ਰਹਿੰਦੇ ਹਾਂ, ਸਵੇਰੇ ਉੱਠ ਕੇ ਵਿਸਾਖੀ ਇੱਥੇ ਨਹਾਉਂਦੇ, ਇੰਨਾ ਸੋਹਣਾ ਸਾਫ਼ ਪਾਣੀ ਸੁਥਰਾ ਆ। 10 ਸਾਲ ਤੋਂ ਇਹ ਜ਼ਿਆਦਾ ਹੋਇਆ, 2016 ਤੋਂ ਬਾਅਦ ਇਹ ਪਾਣੀ ਖਰਾਬ ਹੋਏ।
ਪਰ ਹੁਣ ਇਹ ਪਾਣੀ ਦਾ ਹਾਲਾਤ ਇਦਾਂ ਦੇ ਕਿਉਂ ਬਦਲ ਗਏ? ਇਹਦੇ ਨਾਲ ਖੜਿਆ ਵੀ ਨਹੀਂ ਜਾਂਦਾ, ਇਹਦੇ ਕੋਲ ਕੋਈ ਖੜ ਵੀ ਨਹੀਂ ਸਕਦਾ।
ਕੂੜਾ ਗੰਦਾ ਬਾਲਦੇ ਆ, ਜਿਹੜੇ ਹਸਪਤਾਲਾਂ ਦਾ ਕੂੜਾ ਇਹ ਬਾਲਦੇ ਆ, ਕੂੜਾ ਕਰਕਟ, ਜੁੱਤੀਆਂ, ਟਾਇਰ, ਜੋ ਵੀ ਚੀਜ਼ ਹੈ, ਇਹ ਸਾਰਾ ਹੀ ਗੰਦ ਮੰਦ ਬਾਲਦੇ ਆ। ਝੋਨੇ ਦੀ ਫੱਕ ਬਾਲਦੇ ਆ। ਜਿਹੜੀ ਝੋਨੇ ਦੀ ਫੱਕ ਬਾਲਦੇ ਆ ਨਾ, ਉਹ ਫੱਕ ਦੇ ਨਾਲ ਤੇ ਇਸ ਤਰ੍ਹਾਂ ਹੈ ਕਿ ਜੇ ਅੱਖ 'ਚ ਪੈ ਜਾਂਦੀ ਆ ਤੇ ਉਹ ਨਿਕਲਦੀ ਨਹੀਂ, ਤੇ ਨਾਲ ਹੀ ਉਹਦੇ ਨਾਲ ਕੈਂਸਰ ਬਣ ਰਹੀ।
ਤੇ ਹੁਣ ਅੱਜ ਤੁਸੀਂ ਵੀ ਇੱਥੇ ਬਹਿ ਗਏ ਹੋ, ਕਿੱਦਾਂ ਸਪੋਰਟ ਦੇ ਵਿੱਚ ਬੈਠੇ ਹੋ ਜਾਂ Lakha Sidhana ਕਾਲਾ ਪਾਣੀ ਮੋਰਚੇ ਵੱਲੋਂ?
ਹਾਂ, ਲੱਖਾ ਕਾਲੇ ਸਿਧਾਣੇ ਦਾ ਮੋਰਚਾ ਉਹਨੇ ਲਾਇਆ ਸੀ, ਉਹਦੀ ਸਪੋਰਟ ਕਰਿਆ।
ਦੇਖੋ ਜੀ, ਉਹਦੀ ਆਵਾਜ਼ ਨੂੰ ਕੋਈ ਦਬਾ ਨਾ ਸਕੇ।
ਉਹਦੀ ਆਵਾਜ਼ ਨੂੰ ਨਹੀਂ ਦਬਾਵਾਂਗੇ ਅਸੀਂ, ਉਹਦੀ ਆਵਾਜ਼।
ਅੱਜ ਤੱਕ ਨਾ ਜਿੰਨੇ ਵੀ ਆਵਾਜ਼ ਉਠਾਈ ਹੈ ਨਾ ਸਾਡੇ ਹੱਕ ਦੇ ਵਿੱਚ, ਤਾਂ ਉਹਨੂੰ ਦਬਾਇਆ ਗਿਆ ਹੋਇਆ ਵਾ। ਅਸੀਂ ਇਸ ਵਕਤ ਕੋਈ ਲੱਖੇ ਸਿਧਾਣੇ ਦੇ ਨਾਲ ਖੜੇ, ਉਹਦੀ ਆਵਾਜ਼ ਦੱਬਣ ਨਹੀਂ ਦੇਣੀ। ਅਸੀਂ ਆਪ ਪਬਲਿਕ ਆਣ ਕੇ ਅੱਗੇ ਹੋ ਕੇ ਖੜੇ ਆ ਕਿ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ। ਜੇ ਸਾਡੀ ਫਿਰ ਵੀ ਸੁਣਵਾਈ ਨਾ ਹੋਈ ਤਾਂ ਅਸੀਂ ਆਪ ਲੇਡੀਜ਼ ਖੜੀਆਂ ਹੋ ਕੇ ਬੰਦ ਕਰਾਂਗੇ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਮਾਤਾ ਜੀ ਨਾਲ ਗੱਲਬਾਤ ਕੀਤੀ ਹੈ ਤਾਂ ਮਹਿਲਾਵਾਂ ਨਾਲ ਉਹਨਾਂ ਦਾ ਜਿਹੜਾ ਰੋਸ਼ ਹੈ ਉਹ ਦੇਖਣ ਨੂੰ ਮਿਲ ਰਿਹਾ। ਉਹਨਾਂ ਵੱਲੋਂ ਕਾਫੀ ਉਮਰ ਉਹਨਾਂ ਦੀ ਜਿਹੜੀ ਹੋ ਗਈ ਹੈ, ਤਾਂ ਦੱਸ ਦਿੰਦੇ ਕਿ 75 ਤੋਂ ਪਲੱਸ ਉਹਨਾਂ ਦੀ ਉਮਰ ਲਗਭਗ ਸੀਗੀ। ਤਾਂ ਜਿਸ ਦੌਰਾਨ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਅਸੀਂ ਆਪ ਵੀ ਐਸੇ ਦਰਿਆ ਦੇ ਵਿੱਚ, ਜਿਹੜਾ ਬੁੱਢਾ ਦਰਿਆ ਵਾ, ਐਸੇ ਦਰਿਆ ਦੇ ਵਿੱਚ ਨਹਾਉਂਦੇ ਸੀਗੇ, ਪਰ ਵਿਸਾਖੀ ਦਾ ਤਿਉਹਾਰ ਵੀ ਮਨਾਉਂਦੇ ਸੀਗੇ, ਪਰ ਹੁਣ ਜਿਹੜਾ ਇਹ ਕਾਲਾ ਪਾਣੀ ਦਾ ਜਿਹੜਾ ਇਹ ਕਾਲਾ ਪਾਣੀ ਵਰਗਾ ਜਿਹੜਾ ਇੱਥੇ ਇੱਕ ਬਿਮਾਰੀ ਜਿਹੜੀ ਆ ਬਣ ਚੁੱਕੀ ਹੋਈ ਹੈ। ਪਰ ਇੱਕ ਪਾਸੇ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ ਕਿ ਕਾਲਾ ਪਾਣੀ ਮੋਰਚੇ ਦਾ ਜਿਹੜਾ ਦੇਖ ਸਕਦੇ ਹੋ ਕਿ ਤੁਸੀਂ ਅੱਜ ਜਿਹੜਾ ਉਹਨਾਂ ਵੱਲੋਂ ਕੋਲ ਦਿੱਤੀ ਗਈ ਆ ਕਾਲਾ ਪਾਣੀ ਮੋਰਚੇ ਵੱਲੋਂ, ਤਾਂ ਇੱਕ ਪਾਸੇ ਬੈਰੀਕੇਡ ਜਿਹੜੇ ਕਰ ਦਿੱਤੇ ਗਏ ਨੇ, ਤਾਂ ਦੇਖ ਸਕਦੇ ਹੋ ਲੋਕ ਵੀ ਜਿਹੜੇ ਇੱਥੇ ਮੌਕੇ ਤੇ ਮੌਜੂਦ ਨੇ। ਪਰ ਹੋਰ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ। ਤੁਹਾਨੂੰ ਇਸ ਟਾਈਮ ਬਿਲਕੁਲ ਤਾਜਪੁਰ ਚੌਕੀ ਦੇ ਕੋਲ ਮੌਜੂਦ ਆ, ਉਸ ਤੋਂ ਬਾਅਦ ਤੁਹਾਨੂੰ ਅੱਗੇ ਪਲਾਂਟ ਦੇ ਕੋਲ ਵੀ ਲੈ ਕੇ ਜਾਵਾਂਗੇ, ਜਿਸ ਪਲਾਂਟ ਨੂੰ ਜਿਹੜਾ ਬੰਦ ਕਰਨ ਦਾ ਜਿਹੜਾ ਉਹਨਾਂ ਵੱਲੋਂ ਜਿਹੜੀ ਕੋਲ ਦਿੱਤੀ ਗਈ ਹੈ। ਇੱਕ ਪਾਸੇ ਤੁਹਾਨੂੰ ਦਿਖਾ ਦਿੰਦੇ ਆ ਕਾਫੀ ਲੰਬੀ ਤਾਦਾਦ ਵਿੱਚ ਤਾਂ ਕਾਫੀ ਟੀਮ ਜਿਹੜੀ ਹੈ ਪੁਲਿਸ ਮਹਿਕਮਾ ਤੁਸੀਂ ਦੇਖ ਸਕਦੇ ਹੋ, ਤਾਂ ਹਰ ਪਾਸੇ ਤੁਸੀਂ ਦੇਖ ਸਕਦੇ ਹੋ, ਤਾਂ ਲੋਕਾਂ ਨੂੰ ਵੀ ਜਿਹੜਾ ਕਿਤੇ ਨਾ ਕਿਤੇ ਮਨਾ ਕੀਤਾ ਜਾ ਰਿਹਾ। ਪਰ ਕਾਰਨ ਕੀ ਹੈ? ਕਿਉਂਕਿ ਆਉਣ ਜਾਣ ਜਿਹੜੀ ਹੈ ਇੱਥੇ ਰੋਕੀ ਜਾ ਰਹੀ ਹੈ। ਪਰ ਆ ਨਾਲ ਹੋਰ ਵੀ ਇੱਕ ਪ੍ਰਧਾਨ ਨੇ, ਸੋ ਗੱਲਬਾਤ ਕਰਦੇ ਹਾਂ, ਕਿਉਂਕਿ ਉਹਨਾਂ ਵੱਲੋਂ ਵੀ ਕਿਤੇ ਨਾ ਕਿਤੇ ਇੱਕ ਪਾਸੇ ਪ੍ਰਸ਼ਾਸਨ ਖੜਿਆ ਤਾਂ ਦੂਜੇ ਪਾਸੇ ਜਿਹੜੇ ਨੌਜਵਾਨ ਜਿਹੜਾ ਯੂਥ ਖੜਿਆ ਵਾ, ਉਹਨਾਂ ਵੱਲੋਂ ਵੀ ਲੋਕਾਂ ਨੂੰ ਵੀ ਆਉਣ ਜਾਣ ਵਾਸਤੇ ਜਿਹੜਾ ਇੱਥੇ ਰੋਕਿਆ ਜਾ ਰਿਹਾ। ਇਹਦਾ ਕਾਰਨ ਕੀ ਹੈ, ਇਹ ਵੀ ਇੱਕ ਸਵਾਲ ਖੜਾ ਹੁੰਦਾ। ਪਰ ਕਿਤੇ ਨਾ ਕਿਤੇ ਕਾਲਾ ਪਾਣੀ ਜਿਹੜਾ ਮੋਰਚਾ ਹੈ, ਦੱਸ ਦਿੰਦੇ ਹਾਂ ਤੁਹਾਨੂੰ, ਕਾਲਾ ਪਾਣੀ ਮੋਰਚਾ ਜਿਹੜਾ ਬੁੱਢੇ ਦਰਿਆ, ਕੀ ਲੱਗਦਾ ਤੁਹਾਨੂੰ ਕਿ ਬੁੱਢਾ ਦਰਿਆ ਜਿਹੜਾ ਹੁਣ ਜਿਹੜੀ ਕੋਲ ਦਿੱਤੀ ਗਈ ਹੈ ਕਿ ਕਿਤੇ ਨਾ ਕਿਤੇ ਉਹ ਸਾਫ਼ ਹੋ ਸਕੂਗੀ? ਤਾਂ ਇੱਕ ਵੀਰ ਜਿਹੜੇ ਵੱਲੋਂ ਕਾਫੀ ਇਸ ਜਗ੍ਹਾ ਦੇ ਉੱਤੇ ਖੜ ਕੇ ਜਿਹੜਾ ਕਿਤੇ ਨਾ ਕਿਤੇ ਲੋਕਾਂ ਨੂੰ ਜਿਹੜਾ ਰੋਕਿਆ ਜਾ ਰਿਹਾ। ਬਾਈ, ਕੀ ਨਾਮ ਹੈ ਜੀ?
ਰੋਹਿਤ ਸਿੰਘ ਖਾਲਸਾ ਜੀ।
ਹਾਂਜੀ, ਕੀ ਹੋਇਆ, ਤੁਸੀਂ ਇੱਥੇ ਖੜੇ ਹੋ ਸਪੋਰਟ ਤੇ ਕਿਉਂ?
ਤੋਂ ਹੀ ਧਰਨਾ ਹੀ ਕਿੰਨੇ ਚਿਰ ਤੋਂ ਲਾ ਰਹੇ ਅਸੀਂ, ਪਹਿਲੇ ਵੀ ਲਾਏ ਸੀ ਬੜੇ ਧਰਨੇ ਅਸੀਂ। ਤੇ ਜਿਹੜਾ ਕਾਲਾ ਪਾਣੀ ਆ, ਇਹ ਡੈਂਗਾਂ ਦਾ ਪਾਣੀ ਜਿਹੜਾ ਆ ਰਿਹਾ ਆ, ਅਸੀਂ ਇਹ ਬੰਦ ਕਰਾਉਣ ਆਏ ਆ ਅਸੀਂ ਅੱਜ।
ਇਹ ਡੈਂਗਾਂ ਦਾ ਪਾਣੀ ਜਿਹੜਾ ਗਿਰ ਰਿਹਾ ਹੈ, ਇਸੇ ਕਰਕੇ ਕਾਲਾ ਪਾਣੀ ਜਿਹੜਾ ਇਹ ਬਣ ਚੁੱਕਿਆ ਗੰਦੇ ਨਾਲੇ।
ਇਹ ਭਾਈ ਡੈਂਗਾਂ ਦਾ ਪਾਣੀ ਆ ਜੀ, ਜਿਹੜਾ ਡੈਂਗਾਂ ਦਾ ਪਾਣੀ ਆਂਦਾ ਨਾ ਡੈਂਗ ਦੇ ਵਿੱਚ, ਤੇ ਕਾਲਾ ਪਾਣੀ ਹੋਏ ਪਿਆ ਸਾਰਾ। ਪਾਣੀ ਸਾਫ਼ ਆਂਦਾ ਸੀ ਪਹਿਲੇ, ਤੇ ਹੁਣ ਕਾਲਾ ਪਾਣੀ ਕਰਤਾ ਇਹਨਾਂ ਨੇ ਆ ਕੇ।
ਤਾਂ ਬਿਲਕੁਲ, ਕੀ ਹੁਣ ਕੀ ਮੰਗ ਕੀ ਹੈ?
ਮੰਗ ਆਹੀ ਕਰਦੇ ਵੀ ਪਾਣੀ ਬੰਦ ਹੋ ਜਾਵੇ, ਸਾਰਾ ਪਾਣੀ ਸਾਫ਼ ਹੋ ਜਾਵੇ।
ਆਹ ਦੇਖੋ ਬਿਲਕੁਲ, ਹਾਂਜੀ ਆਜੋ, ਦੱਸੋ ਦੱਸੋ ਜੀ, ਦੱਸੋ। ਹਾਂਜੀ
ਵੀਰ ਜੀ, ਜਾਤੀ ਆ ਜੇਲ੍ਹ ਨਹੀਂ ਬਣੀ ਸੀ ਸਾਡੀ ਉਹ ਕਲੋਨੀ ਆਈ ਪਈ ਆ ਟਰਾਂਸਪੋਰਟ ਨਗਰ ਤੋਂ, ਜੇਲ੍ਹ ਨਹੀਂ ਬਣੀ।
ਜੀ।
ਅਸੀਂ ਬੁੱਢੇ ਰਾਤ ਦੇ ਨਹਾਉਂਦੇ ਸੀ ਤੇ ਵਾਦੇ ਅਸੀਂ ਇਸ਼ਨਾਨ ਕਰਦੇ ਸੀ, ਚੰਗਾ ਪਾਣੀ ਸੀ। ਜਦ ਇਹ ਲਹਿੰਗਾ ਆਈਆਂ, ਇਹ ਸਰਕਾਰਾਂ ਦਾ ਕੰਮ ਆ, ਸਰਕਾਰਾਂ ਨੇ ਪਹਿਲੇ ਪੁਰਾਣਾ ਕੰਮ ਕਰਾਇਆ ਹੈ, ਚੱਲ ਰਿਹਾ। ਇਹ ਬਾਬੇ ਨਾਨਕ ਦਾ ਇਤਿਹਾਸੀ ਜੀ ਨਾਲਾ ਬੁੱਢਾ ਦਰਿਆ।
ਇਹਦਾ ਕਾਰਨ ਕੀ ਹੈ, ਕਿਉਂ ਇਹ?
ਇਹਦਾ ਕਾਰਨ ਕੀ ਹੈ ਵੀ ਇਹ ਗੰਦਾ ਨਾਲਾ ਕਰਦਾ, ਇਹਨੂੰ ਪਵਿੱਤਰ ਪਾਣੀ ਕਰੋ। ਲਹਿੰਗਾ ਜਿਹੜੀ ਹੈਗੀਆਂ ਇਹ ਧੂੰਆਂ ਗਿਰਦਾ ਸਾਡੇ ਘਰ ਜਾਂਦੀ ਆ, ਸਾਡੇ ਬੱਚੇ ਦੁਖੀ ਹੁੰਦੇ ਆ, ਸਾਡੇ ਬੁੱਢੇ ਬਰਬਾਦ ਹੁੰਦੇ ਆ, ਸਾਡੇ ਨੌਜਵਾਨ ਕਿੰਨੇ ਮਰ ਗਏ, ਅਸੀਂ ਜੇਲ੍ਹ ਦੇ ਅੰਦਰ ਬੈਠੇ ਆ।
ਬਿਲਕੁਲ, ਸੋ ਤੁਹਾਨੂੰ ਦਿਖਾ ਦਿੰਦੇ ਹਾਂ ਤਸਵੀਰਾਂ ਇੱਕ ਸਪੋਰਟ ਤੇ। ਇਸ ਟਾਈਮ ਤੁਸੀਂ ਦੇਖ ਸਕਦੇ ਹੋ ਕਿ ਕਿਤੇ ਨਾ ਕਿਤੇ ਲੋਕ ਜਿਹੜੇ ਨੇ ਪਰੇਸ਼ਾਨ ਨੇ, ਪਰ ਕਾਲਾ ਪਾਣੀ ਮੋਰਚਾ ਜਿਹੜੀ ਕੋਲ ਹੈ ਉਹ ਜਿਹੜੀ ਦਿੱਤੀ ਗਈ ਹੈ। ਤਾਂ ਹੋਰ ਇੱਥੇ ਲੋਕ ਜਿਹੜੇ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਜਿਹੜਾ ਰੋਸ਼ ਹੈ ਉਹਨਾਂ ਵੱਲੋਂ ਕਿਤੇ ਨਾ ਕਿਤੇ ਜਤਾਇਆ ਜਾ ਰਿਹਾ। ਪਰ ਪਹੁੰਚੇ ਆ ਤਾਂ ਹੋਰ ਵੀ ਪੁੱਛਾਂਗੇ, ਕਿਉਂਕਿ ਇੱਕ ਪਾਸੇ ਦੇਖ ਸਕਦੇ ਹੋ ਤੁਸੀਂ ਕਿ ਇਹ ਸਿਰਫ ਲੜਾਈ ਕਿਤੇ ਨਾ ਕਿਤੇ ਕਾਲਾ ਪਾਣੀ ਮੋਰਚੇ ਦੀ ਹੈ, ਕਾਲੇ ਪਾਣੀ ਦੀ ਹੈ, ਬਿਮਾਰੀਆਂ ਦੀ ਹੈ, ਬਿਮਾਰੀਆਂ ਜਿਹੜੀਆਂ ਕਾਲਾ ਪੀਲੀਆ ਜਿਹੜਾ ਲੋਕਾਂ ਨੂੰ ਹੋ ਰਿਹਾ। ਹਾਂਜੀ, ਕੀ ਨਾਮ ਹੈ ਜੀ?
ਹੋਰ ਭਾਈ, ਮੇਰਾ ਨਾਮ ਲੱਕੀ ਹੈ ਜੀ।
ਜੀ।
ਆਪਣੇ ਜੋ ਸਾਡੇ ਭਰਾ ਆ ਰਹੇ ਨੇ Lakha Sidhana ਜੀ, ਬਹੁਤ ਵਧੀਆ ਕੰਮ ਕਰਦੇ ਪਏ ਨੇ। ਉਹ ਆਪਣੇ ਲੋਕਾਂ ਲਈ ਕਰਦੇ ਨੇ, ਕਿਸੇ ਹੋਰ ਲਈ ਨਹੀਂ ਕਰ ਰਹੇ। ਕਿ ਜਿਹੜਾ ਬਿਮਾਰੀ ਦਾ ਘਰ ਹੈ, ਪਾਣੀ ਗੰਦਾ, ਮੰਨ ਲਓ ਕਿ ਆਪਾਂ ਇਸ ਟਾਈਮ ਲੁਧਿਆਣੇ ਵਾਲੇ ਕੈਂਸਰ 'ਚ ਘੁੰਮਦੇ ਪਏ ਆ, ਠੀਕ ਹੈ।
ਜੀ।
ਇਹ ਰੱਬ ਦੇਖਦਾ ਪਿਆ ਸਾਰਾ ਕੁਝ, ਜਿਹੜਾ ਕਰੂਗਾ ਉਹੀ ਭਰੂਗਾ। ਬਾਕੀ ਆਪਾਂ ਸਾਰੇ ਜਿੰਨੇ ਵੀ ਆਪਣੇ ਪੰਜਾਬ ਦੇ ਭਰਾ ਵਾ, ਜੋ ਵੀ ਆਪਣੇ ਹੈਗੇ ਨੇ, ਕਿ ਆਉਣ ਵਾਲਾ ਮੁੱਖ ਮੰਤਰੀ ਲੱਖੇ ਸਿਧਾਣੇ ਨੂੰ ਬਣਾਓ ਇੱਧਰ ਦੇ ਬੰਦੇ ਨੂੰ, ਕਿ ਜਿਹੜਾ ਤੁਹਾਡੇ ਨਾਲ ਖੜਦਾ ਪਿਆ। ਉਹਨੂੰ ਕੋਈ ਤੁਹਾਡੇ ਕੋਈ ਫਾਇਦਾ ਨਹੀਂ ਹੈਗਾ ਤੁਹਾਡੇ ਨਾਲ ਖੜਨ ਦਾ। ਉਹ ਕਹਿੰਦਾ ਕਿ ਸਾਡੇ ਭਰਾ ਜਿੰਨੇ ਭੈਣਾਂ, ਜਿੰਨੇ ਅੱਗੇ ਬੱਚੇ, ਆਉਣ ਵਾਲੀ ਨਸਲ ਹੈ, ਕਿ ਇਹਨਾਂ ਨੂੰ ਕੋਈ ਦਿੱਕਤ ਨਾ ਆਵੇ, ਠੀਕ ਹੈ ਨਾ। ਉਹ ਸਾਡੇ ਕਰਕੇ ਖੜਾ ਵਾ ਕਿ ਪਿੱਛੇ ਨਾ ਹਟੋ। ਹੁਣ ਆਉਣ ਵਾਲੇ ਚੁਣਾਵ 'ਚ ਲੱਖੇ ਸਿਧਾਣੇ ਨੂੰ ਪੱਕਾ ਮੁੱਖ ਮੰਤਰੀ ਬਣਾਉਣਾ ਚਾਹੀਦਾ ਆਪਣੇ ਜਿੰਨੇ ਪੰਜਾਬੀ ਭਰਾ ਹੈਗੇ ਨੇ।
ਨਹੀਂ ਬਿਲਕੁਲ, ਕਾਫੀ ਕਿਤੇ ਨਾ ਕਿਤੇ ਸਰਕਾਰਾਂ ਵੱਲੋਂ ਜਿਹੜੇ ਵਾਅਦੇ ਕੀਤੇ ਜਾਂਦੇ ਸੀਗੇ ਡਿਵੈਲਪਮੈਂਟ ਦੇ, ਉਹਨਾਂ ਵੱਲੋਂ ਕਿਹਾ ਜਾਂਦਾ ਸੀਗਾ ਪ੍ਰੋਜੈਕਟ ਜਿਹੜਾ ਖਰਚਾ ਕੀਤਾ ਜਾਊਗਾ ਗੰਦੇ ਨਾਲੇ ਦਾ, ਤਾਂ ਕੀ ਦੇਖਦੇ ਹੋ ਵੀ ਮੌਜੂਦਾ ਸਰਕਾਰ ਜੀ ਆ ਜਾਂਦੀ ਹੈ, ਉਸ ਤੋਂ ਪਹਿਲਾਂ ਵੀ ਜਿਹੜੀਆਂ ਸਰਕਾਰਾਂ ਸੀਗੀਆਂ?
ਭਾਜੀ, ਮੁੱਖ ਮੰਤਰੀ ਆਪਣੇ ਭਗਵੰਤ ਮਾਨ ਦੇ ਤੁਸੀਂ ਵੀਡੀਓ ਦੇਖ ਲਓ ਪੁਰਾਣੀਆਂ, ਉਹ ਕਹਿੰਦਾ ਜੀ ਆ ਬੁੱਢਾ ਦਰਿਆ ਜੀ ਸਾਫ਼ ਪਾਣੀ ਹੁੰਦਾ ਸੀ, ਲੱਲਾ ਭੱਬਾ ਬਹੁਤ ਕਹਾਣੀਆਂ ਸੁਣਾ ਗਿਆ, ਠੀਕ ਹੈ ਜੀ। ਉਹਨੇ ਕਿਹਾ ਵੀ ਸੀ ਇਹਨਾਂ ਨੂੰ ਸਾਫ਼ ਵੀ ਕਰਾਉਣਾ ਚਾਹੀਦਾ ਸੀਗਾ ਕਿ ਅਗਲੀ ਵਾਰ ਉਹਨੂੰ ਆਪਾਂ ਮੁੱਖ ਮੰਤਰੀ ਬਣਾ ਸਕਦੇ, ਲੇਕਿਨ ਉਹ ਜਿਹੜੇ ਉਹਨਾਂ ਨੇ ਕੰਮ ਹੀ ਨਹੀਂ ਕੋਈ ਕੀਤੇ, ਫਾਇਦਾ ਕੋਈ ਨਹੀਂ। ਹੁਣ ਜਿਹੜਾ ਤੁਸੀਂ ਜ਼ੋਰ ਲਾਣਾ ਵਾ ਆਪਣੇ ਲੱਖੇ ਸਿਧਾਣੇ ਨੂੰ ਜ਼ੋਰ ਲਾਓ ਜਿਤਾਉਣ ਨੂੰ, ਉਹ ਸਾਡਾ ਭਰਾ ਏਡੀ ਦੂਰੋਂ ਚੱਲ ਕੇ ਆ ਰਿਹਾ ਵਾ। ਬਾਕੀ ਰਹਿ ਗਈ ਗੱਲ ਇੱਥੇ ਦੀ, ਮੈਂ ਕਿਹਾ ਜੀ ਪੂਰਾ ਪੂਰਾ, ਜਿਹੜਾ ਦਿੱਲੀ ਤੱਕ ਨਹੀਂ ਪਰਵਾਹ ਕੀਤੀ, ਇਹਦਾ ਹੈ ਹੀ ਨਹੀਂ ਕੁਛ, ਇਹਦਾ ਹੈ ਹੀ ਨਹੀਂ।
ਪੂਰਾ ਸਵਾਗਤ ਕੀਤਾ ਜਾਊ। ਬਿਲਕੁਲ, ਸੋ ਦੇਖ ਸਕਦੇ ਹੋ ਕਿ ਨੌਜਵਾਨ ਯੂਥ ਜਿਹੜਾ ਉਹਨਾਂ ਦੇ ਦਿਲ ਦੇ ਵਿੱਚ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਜਿਹਨੇ ਅੱਗੇ ਨਹੀਂ ਪਰਵਾਹ ਕੀਤੀ ਸੀਗੀ, ਇਹ ਤਾਂ ਕੁਝ ਨਹੀਂ ਹੈਗਾ, ਅਸੀਂ ਉਹਨਾਂ ਦੇ ਨਾਲ ਖੜੇ ਹਾਂ। ਹੁਣ ਦੇਖਣਾ ਇਹ ਹੋਵੇਗਾ ਕਿ ਜਿਹੜਾ ਬੀੜਾ ਜਿਹੜਾ ਉਹਨਾਂ ਵੱਲੋਂ ਚੱਕਿਆ ਗਿਆ, ਜਿਹੜਾ ਉਹਨਾਂ ਵੱਲੋਂ ਆਵਾਜ਼ ਚੱਕੀ ਗਈ, ਜਿਹੜਾ ਕਾਲਾ ਪਾਣੀ ਦੇ ਖਿਲਾਫ ਜਿਹੜਾ ਮੋਰਚਾ ਲਾਇਆ ਗਿਆ, ਹੁਣ ਦੇਖਣਾ ਇਹ ਹੋਵੇਗਾ ਕਿ ਕਿਤੇ ਨਾ ਕਿਤੇ ਉਹ ਆਉਣ ਵਾਲਾ ਸਮੇਂ ਦੇ ਵਿੱਚ ਜਿਹੜਾ ਹੈ ਕਾਲਾ ਪਾਣੀ ਸਾਫ਼ ਹੁੰਦਾ ਨਜ਼ਰ ਦਿਖਦਾ ਕਿ ਨਹੀਂ। ਪਰ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ, ਪਲਾਂਟ ਤੇ ਵੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਉੱਥੇ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਹੋਰ ਲੋਕਾਂ ਦੀ ਇਸ ਜਿਹੜੇ ਕਾਲੇ ਪਾਣੀ ਮੋਰਚੇ ਦੇ ਵਿੱਚ ਕੀ ਰਾਏ ਹੈ। ਦੇਖਦੇ ਰਹੋ Ludhiana live, managing cameraman ਐਮੀ ਨਾਲ। ਧੰਨਵਾਦ।